ਇੰਡੀਆ ਕ੍ਰਾਈਮ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਗੁਰਦਾਸਪੁਰ ਦੇ ਹਰਦੋਸ਼ਨੀ ਰੋਡ ਦੇ ਮੇਨ ਚੌਰਾਹੇ ਵਿੱਚ ਟਰੱਕ ਅਤੇ ਈ-릭ਸ਼ੇ ਵਿੱਚ ਹੋਏ ਹਾਦਸੇ ਵਿੱਚ ਮਾਂ-ਬੇਟੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਜਿੱਥੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਟਰੱਕ ਵੱਲੋਂ ਮਾਂ-ਬੇਟੀ ਨੂੰ ਕੁਚਲਿਆ ਗਿਆ ਹੈ ਜਿਸ ਕਾਰਨ ਉਨ੍ਹਾਂ ਦੀ ਮੌਤ ਹੋਈ ਹੈ ਪਰ ਉਹਨੂੰ ਟਰੱਕ ਸਮੇਤ ਰਸਤੇ ਵਿੱਚ ਲੈ ਰਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮ੍ਰਿਤਕ ਮਾਂ-ਬੇਟੀ ਦੇ ਸ਼ਮਾਨੂ ਸਿਵਲ ਹਸਪਤਾਲ ਗੁਰਦਾਸਪੁਰ ਦੇ ਮਰਦਾ ਘਰ ਦੇ ਵਿੱਚ ਭੇਜਿਆ ਗਿਆ ਹੈ ਮ੍ਰਿਤਕ ਮਾਂ ਬੇਟੀ ਦੀ ਪਹਿਚਾਨ ਮਾਂ लवली 27 ਸਾਲ ਅਤੇ 4 ਸਾਲਾ ਬੇਟੀ ਸ਼ਹਿਨਾਜ਼ ਵੱਲੋਂ ਹੋਈ ਹੈ ਜਿਨ੍ਹਾਂ ਦਾ 6 ਸਾਲ ਦਾ ਬੱਚਾ ਵੀ ਨਾਲ ਮੌਜੂਦ ਸੀ ਜੋ ਬਾਲ-ਬਾਲ ਬਚ ਗਿਆ ਹੈ ਦੀਪਕ ਕੁਮਾਰ ਅਤੇ ਲਕੀਪਾਟ ਦੀ ਖਾਸ ਰਿਪੋਰਟ ਦੇਖਦੇ ਰਹੋ ਇੰਡੀਆ ਕ੍ਰਾਈਮ ਨਿਊਜ਼ ਮਿਲਦੇ ਹਾਂ ਅਗਲੀ ਖਬਰ ਦੇ ਨਾਲ ਧੰਨਵਾਦ ਆ ਭਾਈ ਤੁਹਾਡਾ ਮੇਰਾ ਲਾਡੀ ਹੈ ਪਿੰਡ ਮੇਰਾ ਕਾਲਾ ਨੰਗਲ ਹੈ ਜੀ ਦਰ ਗਾਲੇ ਦਾ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ ਦੋਨਾਂ ਮਾਂ ਬੱਚੀ ਦੀ ਮੌਕੇ ਤੇ ਮੌਤ ਹੋ ਗਈ ਹੈ ਸਾਡੇ ਨੇ ਬਹੁਤ ਤਕਾ ਹੋਇਆ ਇਸ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬੰਦੀ ਕਾਰਵਾਈ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ ਟ੍ਰਾਫਿਕ ਦੇ ਨਿਯਮਾਂ ਨੂੰ ਲੋਕ ਕਿਦਾਂ ਗੱਡੀਆਂ ਚਲਾਉਂਦੇ ਆ ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮਲਾਰਾ ਕਰਾ ਕੇ ਉੱਤੇ ਬੰਦੀ ਕਾਰਵਾਈ ਕੀਤੀ ਜਾਣੀ ਹੈ ਜਿਸ ਵੀ ਮਾਲਕ ਦੀ ਗੱਡੀ ਆ ਉਹਨਾਂ ਨੂੰ ਇਦਾਂ ਦੇ ਮਾਰੇ ਡਰਾਈਵਰ ਨਹੀਂ ਰੱਖਣੇ ਚਾਹੀਦੇ 레디 मृतक ਜਿਹੜੀ ਲੇਡੀ ਆ ਉਹਦੀ ਕਿੰਨੀ ਉਮਰ ਆ ਤੇ ਬੱਚੇ ਦੀ ਜਿਹੜੀ ਬੇਟੀ ਆ ਉਹਦੀ ਕਿੰਨੀ ਉਮਰ ਸੀ ਬੱਚੀ ਦੀ ਉਮਰ ਆ ਸਾਡੇ ਜਿਹੜੀ ਸ਼ਨਾਹ ਦੇ 4 ਸਾਲ ਦੀ ਆ ਹਾਂ ਤੇ ਜਿਹੜੀ लवली ਆ ਉਹਨਾਂ ਦੀ ਸਾਡੇ ਮਤਲਬ 35 ਸਾਲ ਦੀ ਨਹੀਂ 25 40 ਸਾਲ 25 ਸਾਲ ਦੀ 35 ਸਾਲ ਦੀ ਮੌਕੇ ਤੇ ਮੌਤ ਹੋ ਗਈ ਜੀ ਮੌਕੇ ਤੇ ਮੌਤ ਹੋ ਗਈ ਜੀ ਛੇਰ ਤੋਂ ਲੰਗੇ ਆਂ ਹਾਂ ਜੀ ਛੇਰ ਦੇ ਉੱਤੋਂ ਦੀ ਛੇਰ ਕੀ ਮੰਗ ਕਰ ਦਿਓ ਤੁਸੀਂ ਸਾਰੇ ਅਸੀਂ ਮੰਗ ਕਰਦੇ ਆ ਜੀ ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ ਸਾਨੂੰ ਇਨਸਾਫ ਸਾਨੂੰ ਇਨਸਾਫ ਮੇਰਾ ਨਾਮ ਵਿਲੀਅਮਸੀ ਆ ਜੀ ਹਾਂਜੀ ਸੋ ਪਿੰਡ ਮੇਰਾ ਕਾਲਾ ਨੰਗਲ ਆ ਹਾਂਜੀ ਸੋ ਜੋ ਬੱਚਿਆਂ ਦੀ ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ ਉਸ ਦੀ ਕਾਰਵਾਈ ਜੋ ਦੀ ਤੇ ਬਣਦੀ ਆ ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਤੇ ਜੋ ਵੀ ਸਜ਼ਾ ਆ ਉਹ ਜ਼ਰੂਰ ਉਹਨੂੰ ਮਿਲਣੀ ਚਾਹੀਦੀ ਆ ਜੋ ਦੇ ਵਿੱਚ ਪੂਰੀ ਪੂਰੀ ਛੋਣਬਾਲ ਹੋਣੀ ਚਾਹੀਦੀ ਆ ਕਿਸੇ ਵੀ ਗੱਲੋਂ ਕੋਈ ਸ਼ਮੀ ਨਹੀਂ ਰਹਿਣੀ ਚਾਹੀਦੀ ਕਿਉਂਕਿ ਗਰੀਬ ਦੇ ਘਰ ਆ ਉਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ ਦੋ ਕਤਲ ਹੋ ਚੁੱਕੇ ਨੇ ਤੋਂ ਅਸੀਂ ਚਾਹੁੰਦੇ ਆ ਕਿ ਪੂਰੀ ਪੂਰੀ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ ਕਿ ਨਾਂ ਤੁਹਾਡਾ ਤੇ ਕਿੱਦਾਂ ਹੈ ਹਾਂਸਾ ਵਾਪਰੇ ਤੇ ਕਿਹੜੀ ਜਗ੍ਹਾ ਹੈ ਮੈਂ ਅਨੰਦ ਗੁਰਜੀਤ ਜਲਵਾ ਇਹ ਹਰਦੋਸ਼ਨੀ ਰੋਡ ਤੇ ਅੱਜ ਦੋ ਕੀ ਬਹੁਤ ਹੀ ਮਾਰੀ ਘਟਨਾ ਹੋਈ ਆ ਆਪਣੇ ਮਾਵਾ ਤੇ ਮਾਂ ਇਹਦੇ ਨਾਲ ਦੋ ਬੱਚੇ ਸੀ ਤੋਂ ਮਤਲਬ ਜੀ ਬਜ਼ਾਰ ਨੂੰ ਆਂਦੇ ਪਏ ਸੀ ਗਾਹੇ ਨਗਲ ਤੋਂ ਤੇ ਜਿਹੜਾ ਆਪਾਂ ਟਰੱਕ ਹੀ ਨਈ ਪੋਲੀ ਸਾਈਡ ਤੋਂ ਆ ਰਿਹਾ ਏ ਮੋ ਦੋਨੇ ਚੀਜ਼ਾਂ ਰਫਤਾਰ ਤੇ ਜਿਆਦਾ ਸਪੀਡ ਤੇ ਸੀ ਟਰੱਕ ਮਾਵਾਂ ਧੀਆਂ ਦੇ ਉੱਪਰ ਚੜ ਗਿਆ ਬੱਚਾ ਸਾਈਡ ਤੇ ਮੁੰਡਾ ਜਿਹੜਾ ਸਾਈਡ ਤੇ ਡਿੱਗ ਗਿਆ ਮਾਵਾਂ ਧੀਆਂ ਉਹ ਕਿਦੇ ਡੈੱਡ ਹੋ ਗਏ ਆ ਮਾਵਾਂ ਧੀ ਖਾਤੇ ਸਵਾਰੀ ਏ ਉਹ ਏ ਰਿਕਸ਼ੇ ਤੇ ਸਵਾਰੀ ਥੱਲੇ ਕਿੱਦਾਂ ਡਿੱਗੀਆਂ ਕੋਈ ਨਾ ਰਿਕਸ਼ੇ ਵਾਲੇ ਨੇ ਕੱਟ ਮਾਰਿਆ ਹਾਂ ਤੋਂ ਥੱਲੇ ਡਿੱਗ ਗਿਆ ਟਰੱਕ ਉੱ ਤੋਂ ਲੰਘ ਗਿਆ ਟਰੱਕ ਵਾਲ ਨੇ ਬ੍ਰੇਕ ਨਹੀਂ ਮਾਰੀ ਟਰੱਕ ਵਾਲ ਨੇ ਬ੍ਰੇਕ ਨਹੀਂ ਮਾਰੀ ਇਹ ਹਾਸਾ ਕਿੱਸਾ ਨੂੰ ਵਾਪਰਦਾ ਇੱਥੇ ਇੱਥੇ ਜੀ ਆਪਣੇ ਗੋਲ ਚੋਂ ਵੀ ਹੋ ਗਏ ਤਾਂ ਕੋਈ ਹਾਸਾ ਹੀ ਨਾ ਵਰਤੇ ਗਏ ਆ ਬ੍ਰੇਕ ਸਪੀਡਰ ਤੇ ਬ੍ਰੇਕ ਸਪੀਡ ਸਪੀਡ ਬ੍ਰੇਕਰ ਚਾਹੀਦਾ ਇੱਥੇ ਮਾਂ ਦੇ ਮੋਕੇ ਤੇ ਮੋਦਕ ਮਾਂ ਦੇ ਮੋਕੇ ਤੇ ਮੋਦਕ ਨਹੀਂ ਕੋ ਮਰਸੀ ਮਾਂ ਦੀ ਦੇ ਬੱਚੀ ਦੀ ਮਾਂ ਵੀ 24-25 ਸਾਲ ਮਾਰੀ ਹੋ ਗਰੇ ਤੇਨ ਕੇ ਸਾਲ ਦੀ ਕੁੜੀ ਆ 4 ਕੇ ਸਾਲ ਦਾ ਮੁੰਡਾ ਆ ਹਾਂ ਮੁੰਡਾ ਬੱਚਿਆ ਜੀ ਮੁੰਡਾ ਬੱਚਿਆ ਉਹ ਹਲੇ ਕਿੱਥੇ ਆ ਜੀ ਤੇ ਇਸ ਤਰ੍ਹਾਂ ਆਪੇ ਮਾਂ ਪਿਓ ਕੋਲ ਆਪਣੇ ਚਾਚਾਤਾ ਕੋਲ ਵਿਚਾਰਾ ਕਹਿੰਦੇ ਆ ਆਪਣੇ ਜਨਾਨੀ ਦਾ ਘਰ ਦਾ ਟਰੱਕ ਡਰਾਈਵਰ ਆ ਵੀ ਉਹ ਤੇ ਗੁਜਰਾਤ ਵਾਲਾ ਜਿਹੇ ਰਹਿੰਦਾ ਹਾਂ ਹਾਂਜੀ ਤੇ ਕਿਦਾਂ ਇਹ ਮੇਰਾ ਨਾਮ ਜੋਬਨ ਪ੍ਰੀਤ ਹੈ ਮੇਰਾ ਨਾਮ ਤੇ ਉਹ ਛੋਟੀ ਜਿਹੀ ਕੁੜੀ ਹੈ ਇੱਥੇ ਸੀ ਗੱਡੀ 'ਚ ਪਾ ਕੇ ਖੜੀ ਆਪਣੇ ਬੀਰੋ ਹਸਪੀਟਲ ਤੇ ਉਹਦੀ ਵੀ ਮੌਕੇ ਉੱਤੇ ਜਿਹੜਾ ਸਾਥ ਥੋੜੀ ਓਖੇ ਚੱਲਣ ਦੇ ਤੇ ਡਾਕਟਰਾਂ ਦੇ ਆਪ ਦੇ ਤਨਾਂ ਨੂੰ ਮੈਂ ਉਹ ਮੋਟਰ ਜੀ ਹਾਂਜੀ ਸਰ ਤੇ ਕਿੱਥੇ ਦੇ ਮਾਂ ਦੀ ਡੈੱਡ ਬੋਡੀ ਅਹਲੇ ਕਿੱਥੇ ਆ ਉਦੇ ਬਾਰੇ ਨੇ ਸਿਰ ਪਤਾ ਤੋਂ ਸਰਕਾਰੀ ਹਸਪਤਲ ਮੇਰੇ ਸਾਹਮਣੇ ਲੈ ਕੇ ਬਾਅਦ ਚ ਆਣ ਕੇ ਓਕੇ ਤੇ ਬੁਸਾ ਆ ਗਈ ਬੁਸਾ ਆ ਗਈ ਮੁਕਰ ਸਰ ਤੇ ਟਰੱਕ ਲੰ데요 ਟਰੱਕ ਅਮਨਦੀਪ ਐਸਾ ਤੇ ਭਾਈ ਉਹ ਲੈ ਗਏ ਨੇ ਤੇ ਮਤਲਬ ਘਟਨਾ ਜਿਹੜੀ ਆ ਇਹ ਕੱਲ ਕਿਸ ਤਰ੍ਹਾਂ ਵਾਪਰੀ ਤੇ ਹੁਣ ਕਰਕੇ ਵਾਪਰੀ ਆ ਸਿਰ ਤੇਜ਼ ਕਰ ਗਏ ਇੱਕ ਜਿਹੜਾ ਵੀ ਹੁੰਦਾ ਵਾ ਕਿ ਚੌਂਕ ਦੇ ਵੰਦ ਨਹੀਂ ਹੈਗਾ ਇੱਥੇ ਬੋਲ ਚੌਂਕ ਜਾਈਦਾ ਬੰਨਾ ਚਾਹੀਦਾ ਫਿਰ ਹਾਸਾ ਜਿਹੜਾ ਬਹੁਤ ਜ਼ਬਰਦਸਤ ਹੋਇਆ ਬਹੁਤ ਜ਼ਿਆਦਾ ਜੀ ਭਾਈ ਐਕਸੀਡੈਂਟ ਹੋਇਆ ਕੀ ਕਹਿਣਾ ਚਾਹੋਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਰਿਵਾਰ ਨਾਲ ਬਹੁਤ ਧੱਕਾ ਹੋਇਆ ਜਿਹੜੀਆਂ ਉਹ ਜਿਹੜਾ ਗੋਲ ਚੌਂਗ ਜਿਹੜਾ ਨਵੀਂਪੁਰ ਚੌਂਗ ਚ ਗੋਲ ਚੌਂਗ ਬਣ ਚੁੱਕਾ ਉਹਦੇ ਵਿੱਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ ਇਹ ਵੀ ਗੋਲ ਚੌਂਗ ਬਣਨਾ ਚਾਹੀਦਾ ਸਰਕਾਰ ਅੱਗੇ ਮਤਲਬ ਵੀ ਅਸੀਂ ਵੀ ਰਿਕਵੈਸਟ ਕਰਦੇ ਹਾਂ ਕਿ ਪਬਲਿਕ ਵੀ ਕਰਦੀ ਆ ਉਸੇ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਬਹੁਤ ਗੁਰਘਟਨਾ ਮਾਰੀ ਹੋਈ ਹੈ ਇੱਕ ਬੇਟੀ ਉਹਦੀ ਮਾਂ ਦੀ ਜਾਨ ਜਾ ਚੁੱਕੀ ਹੈ ਤੇ ਜਿਹੜੇ ਦੋਸ਼ੀ ਨੇ ਉਹ ਫੜ ਕੇ ਥਾਣੇ ਲੈਣੇ ਗਏ ਨੇ ਜੋ ਬਾਕੀ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮਾਂ ਤੇ ਦੋਵੇਂ ਦਿੱਥ ਹੋਈ ਹੈ ਜੀ ਹਾਂਜੀ ਹਾਂਜੀ ਬੱਚਾ ਸੇਫ ਹੈ ਨਹੀਂ ਦੋਨੇ ਇੱਕ ਬੇਟਾ ਬੇਟਾ ਵੀ ਸੀਗਾ ਉਹ ਠੀਕ ਹੈ ਬਿਲਕੁਲ ਟਰੱਕ ਲੈ ਲਿਆ ਜੀ ਹਰਾਸਤ ਹਾਂਜੀ ਹਾਂਜੀ ਹਰਾਸਤ ਜਿਹੜਾ ਪੀਰ ਸੀ ਜਿਹਦੇ ਜੋ ਸਵਾਰ ਹੋ ਕੇ ਆ ਰਹੀਆਂ ਸੀ ਤੇ ਉਹਦੇ ਚੋਂ ਕਰਨ ਦਾ ਸਵੇਰੇ ਪੁੱਤਾ ਪਤਾ ਕਰਾਂਗੇ ਕਿ ਉਹਦੇ ਵਿੱਚੋਂ ਕਿੰਨਾਂ ਡੰਡ ਗਈਆਂ ਉਹ ਕਿ ਜਾਂ ਉਹਨੇ ਜਾਨ ਬੁੱਝ ਕੇ ਡੇਗੀਆਂ ਅਮ੍ਰਿਤਕਾਂ ਦੀ ਪਛਾਣ ਕੀ ਹੋਈ ਹੈ ਜੀ ਹਾਂਜੀ ਮ੍ਰਿਤਕ ਜਿਹੜੀਆਂ ਹੋਈਆਂ ਉਹਨਾਂ ਦੀ ਪਛਾਣ ਲਵਲੀ ਲਵਲੀ ਜਿਹੜੀ ਹੈਗੀ ਆ ਇਹਨਾਂ ਦੀ ਬੇਟੀ ਦੇ ਨਾਮ ਤੇ ਹੈ ਨਾ ਬੇਟੀ ਉਹਦੀ ਬੇਟੀ ਦੀ ਮਾਂ लवली ਤੇ ਬੇਟੀ ਦਾ ਕੀ ਨਾਮ ਸ਼ਹਨਾਜ਼ ਠੀਕ ਹੈ ਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ